ਆ ਬਾਬੇ ਕੀ ਲੈ ਆਏ ਹੁਣ, ਨਾਲ ਆ ਗਏ ਫੁਲਕੇ, ਬਾਬੇ ਲੈ ਆਏ ਹੁਣ ਸਬਜ਼ੀ। ਆਪਣੀ ਆ ਬੈਠੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਇਸ ਟਾਈਮ ਅਸੀਂ ਖਲੋਤੇ ਆ ਦਿੱਲੀ ਰੇਲਵੇ ਸਟੇਸ਼ਨ ਤੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ? ਕਮੈਂਟ ਵਿੱਚ ਦੱਸਿਓ ਕਿਵੇਂ ਸਾਰੇ। ਬਾਕੀ ਜਿਵੇਂ ਤੁਹਾਨੂੰ ਪਿਛਲੇ ਵਲੋਗ 'ਚ ਵਿਖਾਇਆ ਕਿ ਦਿੱਲੀ ਆਪਣਾ ਸਟੇ ਸੀ, ਤੇ ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਯਾਤਰਾ ਕਰਨ ਸੰਗਤ ਦੇ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵਲੋਗ ਅਖੀਰ ਤੱਕ ਜ਼ਰੂਰ ਵੇਖਿਓ। ਹੁਣ ਵਲੋਗ ਦੀ ਸੀਰੀਜ਼ ਆਊਗੀ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਦੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਜਦੋਂ ਵੀ ਵੀਡੀਓ ਪਵਿਆ ਪਿਆ ਕਰੇ ਤੇ ਤੁਹਾਨੂੰ ਉਸੇ ਵੇਲੇ ਫੋਨ ਤੇ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਆਹ ਤੁਸੀਂ ਵੇਖ ਸਕਦੇ ਹੋ ਮੀਂਹ ਪੈਣ ਡਿਆ ਅੱਜ, ਸਵੇਰੇ ਬੱਦਲ ਹੋ ਗਿਆ ਸੀ ਤੇ ਬਾਅਦ ਇੱਕੋ ਦਮ ਮੀਂਹ ਲੱਗ ਪਿਆ ਪੈਣ, ਮੌਸਮ ਬਹੁਤ ਵਧੀਆ ਹੋ ਗਿਆ। ਆਹ ਥੱਲੇ ਗੱਡੀਆਂ ਖਲੋਤੀਆਂ, ਇੱਧਰ ਵੀ ਬਿਲਡਿੰਗਾਂ ਵਾ। ਆ ਵਾਹਿਗੁਰੂ ਜੀ ਟੈਂਪੂ ਤਿਆਰ ਹੁਣ ਸਾਨੂੰ ਮੈਟਰੋ ਸਟੇਸ਼ਨ ਤੇ ਛੱਡਣ ਲਈ, ਤੇ ਆਪਾਂ ਟੈਂਪੂ 'ਚ ਬਹਿ ਕੇ ਹੁਣ ਮੈਟਰੋ ਸਟੇਸ਼ਨ ਤੇ ਚੱਲਦੇ ਹਾਂ। ਚਲੋ ਚੱਲ ਵੀਰ ਚੱਲ। ਹੁਣ ਅਸੀਂ ਇਸ ਟਾਈਮ ਆ ਗਏ ਹਾਂ ਮੈਟਰੋ ਸਟੇਸ਼ਨ, ਤੇ ਇੱਥੋਂ ਆਪਾਂ ਮੈਟਰੋ ਲੈ ਕੇ ਫਿਰ ਗਾੜੀ ਜਾਵਾਂਗੇ। ਆਹ ਹੈਗਾ ਜੀ ਇੱਥੋਂ ਦਾ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਦੇ ਵਿੱਚ ਹੀ ਮੋਬਾਈਲ ਵਾਲੀ ਸ਼ਾਪ। ਹੁਣ ਬੈਗ ਚੈੱਕ ਇਨ ਕਰਾ ਕੇ ਤੇ ਆ ਗਏ ਆ ਮੈਟਰੋ ਦੇ ਵਿੱਚ। ਆ ਮਿੱਤਰੋ ਆ ਗਿਆ ਦਿੱਲੀ ਦਾ ਰੇਲਵੇ ਸਟੇਸ਼ਨ। ਇੱਧਰ ਜਾਣਾ ਜੇ।
ਇੱਥੋਂ ਹੁਣ ਆਪਾਂ ਟ੍ਰੇਨ ਫੜਾਂਗੇ ਸੋਲਾਂ ਨੰਬਰ ਪਲੇਟਫਾਰਮ ਤੇ। ਕਿੱਡਾ ਕਲੀਨ ਹੈ ਦਿੱਲੀ ਕਾ ਰੇਲਵੇ ਸਟੇਸ਼ਨ। ਬੈਗ ਦੀ ਚੈਕਿੰਗ ਕਰਾ ਕੇ ਤੇ ਹੁਣ ਆ ਗਏ ਆ ਪਲੇਟਫਾਰਮ ਨੰਬਰ ਆਵੇ ਸੋਲਾਂ। ਤੇ ਇੱਧਰ ਐਸਕੇਲੇਟਰ ਵਾ, ਐਸਕੇਲੇਟਰ ਤੇ ਆਪਾਂ ਜਾਵਾਂਗੇ ਆਵੇ।
ਇੱਕੇ ਤੇ ਮੈਂ ਰੱਖੀ।
ਚਲੋ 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 ਜਾ, ਚਲੋ ਜੀ।
ਰੱਖ ਦਿਓ ਬੈਗ ਥੱਲੇ, ਥੱਲੇ ਰੱਖ ਦਿਓ ਨਾ ਬੈਗ, ਥੱਲੇ ਰੱਖ ਦਿਓ ਬੈਗ ਇਹਦੇ ਉੱਤੇ ਬਸ। ਜਦੋਂ ਉੱਪਰ ਆਵਾਂ।
ਇਸ ਟਾਈਮ ਅਸੀਂ ਖਲੋਤੇ ਆ ਦਿੱਲੀ ਰੇਲਵੇ ਸਟੇਸ਼ਨ ਤੇ, ਤੇ ਸਾਢੇ ਚਾਰ ਦਾ ਟਾਈਮ ਹੋ ਗਿਆ, ਪੰਜ ਕੁ ਵਜੇ ਨਾ ਟ੍ਰੇਨ ਆ ਜਾਣੀ ਇੱਥੇ। ਤੇ ਆਹ ਸੰਗਤ ਸਾਰੀ ਟ੍ਰੇਨ ਦੀ ਉਡੀਕ ਕਰ ਰਹੀ ਆ। ਦਿੱਲੀ ਰੇਲਵੇ ਸਟੇਸ਼ਨ ਤੇ ਰਸ਼ ਵੇਖੋ ਕਿੰਨਾ ਵਾ। ਅੱਧੇ ਕੁ ਘੰਟੇ ਨੂੰ ਟ੍ਰੇਨ ਆ ਜਾਣੀ ਆ, ਫਿਰ ਟ੍ਰੇਨ 'ਚ ਬਹਿ ਕੇ ਤੇ ਯਾਤਰਾ ਲਈ ਰਵਾਨਾ ਹੁੰਦੇ ਆ। ਰਸ਼ ਵੇਖੋ ਇੱਥੇ ਕਿੰਨਾ। ਪਹਿਲੀ ਵਾਰ ਬਾਕੀ ਮੈਂ ਟਰੈਵਲ ਕੀਤਾ ਨਾ ਦਿੱਲੀ ਦੇ ਵਿੱਚ। ਲਓ ਮਿੱਤਰੋ, ਹੁਣ ਅਸੀਂ ਬਹਿ ਗਏ ਹਾਂ ਟ੍ਰੇਨ ਦੇ ਵਿੱਚ ਤੇ ਸਵਾ ਪੰਜ ਹੋਏ ਆ, ਸਾਢੇ ਪੰਜ ਟ੍ਰੇਨ ਤੁਰ ਪੈਣੀ ਆ। ਤੇ ਆਪਾਂ ਬੈਠੇ ਆ ਟ੍ਰੇਨ ਦੇ ਉੱਤੇ, ਜਿੱਥੇ ਸੌਂਈਦਾ ਵਾ, ਮਾਰ ਨਾਲ ਸੌਂ ਕੇ ਜਾਵਾਂਗੇ। ਬਾਕੀ ਤੁਹਾਨੂੰ ਡਿਟੇਲ ਟ੍ਰੇਨ ਤੁਰਦੀ ਫਿਰ ਦਿੰਦੇ ਆ ਕਿ ਕਿਹੜੇ ਮੈਟਰੋ ਸਟੇਸ਼ਨ ਤੋਂ ਬੈਠੇ ਆ, ਕਿੱਥੋਂ ਆਟੋ ਲਿਆ ਵਾ ਤੇ ਕਿਹੜੇ ਪਲੇਟਫਾਰਮ ਨੰਬਰ ਤੇ। ਤੁਹਾਨੂੰ ਦਿਖਾਈ ਦਿੱਤਾ ਸੀ ਕਿ ਸੋਲਾਂ ਪਲੇਟਫਾਰਮ ਨੰਬਰ ਤੇ ਟ੍ਰੇਨ ਵਾ। ਬਾਕੀ ਤੁਹਾਨੂੰ ਡਿਟੇਲ ਦਿੰਦੇ ਆ ਬਾਅਦ ਚ ਟ੍ਰੇਨ ਤੁਰਦੀ ਆ। ਤੇ ਆਹ ਵਾਹਿਗੁਰੂ ਜੀ ਆਪਣੇ ਨਾਲ ਸੰਗਤ ਵਾ ਤੇ ਦੋ ਕੁ ਸੰਗਤ, ਦੋ ਕੁ ਜਾਣੇ ਗਾੜੀ ਆ। ਤੇ ਹੋਰ ਆਂਟੀ ਜੀ, ਕਿਵੇਂ ਹੋ ਰਹੀ ਯਾਤਰਾ? ਵਧੀਆ?
ਬਹੁਤ ਅੱਛੀ।
ਆਨੰਦ ਆ ਰਿਹਾ?
ਹਾਂਜੀ ਹਾਂਜੀ।
ਚਲੋ ਜੀ, ਮੈਂ ਵੀ ਫਸਟ ਟਾਈਮ ਵਿਜ਼ਿਟ ਕੀਤਾ ਵਾ ਤੇ ਬਹੁਤ ਆਨੰਦ ਆ ਰਿਹਾ। ਪਹਿਲਾਂ ਮੈਂ ਗਿਆ ਸੀ ਤਾਂ ਹੇਮਕੁੰਟ ਸਾਹਿਬ, ਉੱਥੇ ਇੱਕ ਵਾਰੀ ਹੋ ਕੇ ਆਏ ਆ ਤੇ ਆਨੰਦ ਬਹੁਤ ਆ ਰਿਹਾ। ਬਾਕੀ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ, ਤਿੰਨ ਚਾਰ ਲਗਾਤਾਰ ਵਲੌਗ ਆਉਣਗੇ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਚਲੋ ਚੱਲਦੇ ਹੁਣ ਆਪਣੇ ਡੱਬੇ ਦੇ ਵਿੱਚ।
दस दिन बाद अबे ना कर तो पहले आ जाइए।
ਆਪਣਾ ਡੱਬਾ ਇੱਧਰ ਵਾ।
ਡੱਬੇ ਕੁਝ ਅੱਗੇ ਪਿੱਛੇ ਮਿਲੇ ਆ ਨਾ। ਤੇ ਆਹ ਵੇ ਆ ਆਪਣੀ ਸਾਰੀ ਸੰਗਤ ਦਰਸ਼ਨ ਕਰਨੇ ਆਈ, ਦਰਸ਼ਨ ਮੇਲੇ।
ਕੋਈ ਅੱਗੇ ਪਤਾ ਨਹੀਂ ਪੁੱਛਣਾ।
ਤੇ ਕੁਝ ਸੰਗਤ ਆਪਣੀ ਆ ਬੈਠੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਆਹ ਤੁਸੀਂ ਆਪਣੀ ਸੰਗਤ ਦੇ ਦਰਸ਼ਨ ਵੀ ਕਰ ਸਕਦੇ ਹੋ। ਤੇ ਇੱਕ ਆਵੇ ਆਪਣਾ ਸੰਗਤ ਦਾ ਮੈਂਬਰ।
ਇਹ ਵੀਰ ਜੀ ਭੇਜਦੇ ਵੀ ਰਹਿਣਾ ਥੋੜੀ ਥੋੜੀ ਵੀਡੀਓ।
ਹਾਂਜੀ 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 ਜ਼ਰੂਰ ਜੀ।
ਇਹ ਵੀਡੀਓ ਥੋੜੀ ਜਿਹੀ ਭੇਜਦੇ ਵੀ ਰਹਿਣਾ। ਨੰਬਰ ਦੱਸੋ ਨਾ।
ਨੰਬਰ ਕੋਈ ਨਹੀਂ, ਲਿਖ ਲੈਂਦੇ ਆ।
ਮੈਨੂੰ ਘੰਟੀ ਮਾਰੋ, ਮੈਨੂੰ ਨੰਬਰ ਦੱਸੋ, ਮੈਂ ਘੰਟੀ ਮਾਰਾਂਗਾ।
ਹਾਂਜੀ ਹਾਂਜੀ, Arshdeep ਸਿੰਘ।
ਨਾਮ ਵੀਰ ਜੀ ਦਾ? ਹੈ?
Arshdeep ਸਿੰਘ।
Arshdeep ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ, ਪੰਜਾਬ ਤੇ ਆਏ, ਗੁਰਦਾਸਪੁਰ। ਹਾਂਜੀ ਹਾਂਜੀ, ਗੁਰਦਾਸਪੁਰ ਤੇ ਆਏ।
ਲਓ ਜੀ, ਲਓ, ਗੁਰਦਾਸਪੁਰ ਹੀ ਹੈ।
ਹਾਂਜੀ,
ਲਿਖ ਦਿੱਤਾ ਜੀ ਮੈਂ ਗੁਰਦਾਸ।
ਤੁਸੀਂ ਕਿੱਥੋਂ? ਕਰਨਾਲ ਤੋਂ, ਠੀਕ।
ਲਓ, ਆ ਗਈ ਗੱਡੀ ਵੀਰ ਜੀ।
ਹਾਂਜੀ, ਚਲੋ ਹੁਣ ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਹਾਂ ਕਿ ਕਿਵੇਂ ਕਿਵੇਂ ਕਿੱਦਾਂ ਕਿੱਦਾਂ ਕਰਕੇ ਟ੍ਰੇਨ ਦੇ ਵਿੱਚ ਆਏ। ਸਭ ਤੋਂ ਪਹਿਲਾਂ ਜਿੱਥੇ ਤੁਸੀਂ ਦਿੱਲੀ ਦੇ ਵਿੱਚ ਹੈਗੇ ਹੋ, ਤੁਸੀਂ ਫੜਨਾ ਆਟੋ, ਤੇ ਜਿਹੜਾ ਤੁਹਾਡੇ ਲਾਗੇ ਮੈਟਰੋ ਸਟੇਸ਼ਨ ਪੈਂਦਾ ਉੱਥੇ ਤੁਸੀਂ ਆਉਣਾ ਵਾ। ਜਦੋਂ ਮੈਟਰੋ ਸਟੇਸ਼ਨ ਆਵੋਗੇ ਤਾਂ ਤੁਸੀਂ ਵੇਖਿਆ ਹੋਣਾ ਕਿ ਉੱਥੇ ਸਭ ਤੋਂ ਪਹਿਲਾਂ ਟਿਕਟ ਕਟਾਉਣੀ ਪੈਂਦੀ ਆ। ਟਿਕਟ ਕਟਾ ਕੇ, ਪਹਿਲਾਂ ਹੁੰਦੇ ਸੀ ਕਿ ਟੋਕਨ ਦਿੰਦੇ ਹੁੰਦੇ ਸੀ ਤੇ ਫਿਰ ਮੈਟਰੋ ਦੇ ਵਿੱਚ ਮੈਟਰੋ ਦੇ ਵਿੱਚ ਚੜ੍ਹਨ ਦਿੰਦੇ ਸੀ। ਹੁਣ ਪਰਚੀ ਦਿੰਦੇ ਆ ਇੱਕ ਕੱਟ ਕੇ, ਉਹ ਪਰਚੀ ਆਪਣੇ ਕੋਲ ਸੰਭਾਲ ਕੇ ਤੁਸੀਂ ਰੱਖਣੀ ਆ ਜਦੋਂ ਤੱਕ ਤੁਸੀਂ ਰੇਲਵੇ ਸਟੇਸ਼ਨ ਤੱਕ ਆ ਨਹੀਂ ਜਾਂਦੇ। ਪਰਚੀ ਉਹ ਕਿਤੇ ਗਵਾਚਣੀ ਨਹੀਂ ਚਾਹੀਦੀ। ਜਦੋਂ ਤੁਸੀਂ ਪਰਚੀ ਲੈ ਲਈ, ਫਿਰ ਤੁਸੀਂ ਜਿਵੇਂ ਕਿ ਵੇਖਿਆ ਮੈਟਰੋ ਦੇ ਅੰਦਰ ਅਸੀਂ ਜਾਣਾ ਵਾ। ਮੈਟਰੋ ਦੇ ਅੰਦਰ ਜਦੋਂ ਚੱਲ ਗਏ, ਜਦੋਂ ਮੈਟਰੋ ਦੇ ਅੰਦਰ ਜਾ ਕੇ ਤੇ ਬਾਅਦ 'ਚ ਤੁਸੀਂ ਆਪਣੇ ਸਟੇਸ਼ਨ 'ਤੇ ਉਤਰੇ, ਉਹਨਾਂ ਬਾਹਰ ਤੁਹਾਨੂੰ ਤਾਂ ਨਿਕਲਣ ਦੇਣਾ ਵਾ ਜੇਕਰ ਤੁਹਾਡੇ ਕੋਲ ਪਰਚੀ ਹੋਊਗੀ, ਤੇ ਜੇਕਰ ਤੁਹਾਡੇ ਕੋਲ ਪਰਚੀ ਨਹੀਂ, ਉਹਨਾਂ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ। ਪਰਚੀ ਉੱਤੇ ਸਕੈਨ ਕਰਕੇ ਤੇ ਫਿਰ ਆਪਾਂ ਮੈਟਰੋ ਤੋਂ ਬਾਹਰ ਆਉਣਾ ਵਾ। ਤੇ ਨਾਲ ਹੋਣੇ ਆ ਬੈਗਾਂ ਦੀ ਚੈਕਿੰਗ, ਜਿਵੇਂ ਕੰਪਿਊਟਰ ਵਿੱਚ ਸਕੈਨ ਕਰਦੇ ਨਾ ਬੈਗ ਨੂੰ, ਉੱਦਾਂ ਬੈਗਾਂ ਦੀ ਸਕੈਨਿੰਗ ਹੋਣੀ ਆ, ਤਾਂ ਕਿ ਤੁਹਾਡੇ ਕੋਲ ਕੋਈ ਆਪੱਤੀਜਨਕ ਕੋਈ ਚੀਜ਼ ਨਾ ਬੈਗ ਦੇ ਵਿੱਚ ਹੋਵੇ। ਤੇ ਬੈਗਾਂ ਦੀ ਸਕੈਨਿੰਗ ਹੋਣ ਤੋਂ ਬਾਅਦ ਫਿਰ ਤੁਸੀਂ ਨਿਕਲਣਾ ਮੈਟਰੋ ਤੋਂ ਬਾਹਰ, ਮੈਟਰੋ ਸਟੇਸ਼ਨ ਤੋਂ। ਮੈਟਰੋ ਸਟੇਸ਼ਨ ਤੋਂ ਨਿਕਲਣ ਤੋਂ ਬਾਅਦ ਫਿਰ ਤੁਸੀਂ ਫੜਨਾ ਆਟੋ। ਆਟੋ ਫੜ ਕੇ ਆਉਣਾ ਤੁਸੀਂ ਰੇਲਵੇ ਸਟੇਸ਼ਨ 'ਤੇ। ਰੇਲਵੇ ਸਟੇਸ਼ਨ 'ਤੇ ਤੁਸੀਂ ਕਰਾਉਣੀ ਟਿਕਟ, ਜੇ ਨਹੀਂ ਤੁਹਾਡੀ ਹੋਈ, ਜੇ ਹੋਈ ਹੈ ਤਾਂ ਫਿਰ ਠੀਕ ਆ। ਫਿਰ ਤੁਸੀਂ ਜਿਹੜਾ ਤੁਹਾਡਾ ਪਲੈਟਫਾਰਮ ਨੰਬਰ ਆ ਟ੍ਰੇਨ ਦਾ, ਉਹ ਪਤਾ ਕਰਨਾ ਕਿ ਕਿਹੜੇ ਪਲੈਟਫਾਰਮ ਨੰਬਰ 'ਤੇ ਟ੍ਰੇਨ ਆਉਣੀ ਆ, ਤੇ ਤੁਸੀਂ ਬਾਅਦ 'ਚ ਉਸ ਪਲੈਟਫਾਰਮ ਟ੍ਰੇਨ ਪਲੈਟਫਾਰਮ ਨੰਬਰ 'ਤੇ ਆਉਣਾ ਵਾ। ਤੇ ਇੱਕ ਗੱਲ ਹੋਰ ਕਿ ਜੇ ਤੁਸੀਂ ਰੇਲਵੇ ਸਟੇਸ਼ਨ 'ਤੇ ਵੀ ਆਓਗੇ ਨਾ, ਤੇ ਤੁਹਾਡੀ ਬੈਗਾਂ ਦੀ ਚੈੱਕ ਸਕੈਨਿੰਗ ਹੋਣੀ ਹੀ ਹੋਣੀ ਹੈ ਹੋਣੀ ਆ। ਇੱਥੇ ਆਪਣੀ ਸਿਕਿਉਰਿਟੀ ਪਰਪਸ ਲਈ ਬੈਗਾਂ ਦੀ ਸਕੈਨਿੰਗ ਕੀਤੀ ਜਾਂਦੀ ਆ।
ਇਸ ਕਰਕੇ ਤੁਹਾਡੀ ਰੇਲਵੇ ਸਟੇਸ਼ਨ ਤੋਂ ਹੀ ਬੈਗਾਂ ਦੀ ਸਕੈਨਿੰਗ ਹੋਣੀ ਆ। ਸਕੈਨਿੰਗ ਹੋਣ ਤੋਂ ਬਾਅਦ ਤੁਸੀਂ ਰੇਲਵੇ ਸਟੇਸ਼ਨ ਤੇ ਗਾੜੀ ਜਾ ਸਕਦੇ ਜੇ ਆਪਣੀ ਪਲੇਟਫਾਰਮ ਨੰਬਰ ਤੇ। ਫਿਰ ਜਦੋਂ ਵੀ ਤੁਸੀਂ ਪਲੇਟਫਾਰਮ ਨੰਬਰ ਤੇ ਆ ਗਏ, ਫਿਰ ਉੱਥੇ ਤੁਸੀਂ ਆਪਣੀ ਟ੍ਰੇਨ ਦੀ ਵੇਟ ਕਰਨੀ ਹੈ। ਜਦੋਂ ਟ੍ਰੇਨ ਆ ਗਈ, ਤੁਸੀਂ ਆਪਣੀ ਟ੍ਰੇਨ ਦੇ ਵਿੱਚ ਚੜ੍ਹ ਜਾਣਾ। ਇਹ ਸੀ ਪ੍ਰੋਸੈਸ। ਬਾਕੀ ਜਿੱਦਾਂ ਜਿੱਦਾਂ ਜੋ ਜੋ ਹੋਊਗਾ ਪ੍ਰੋਸੈਸ ਯਾਤਰਾ ਦੇ ਵਿੱਚ, ਤੁਹਾਨੂੰ ਸਾਰਾ ਦੱਸਿਆ ਜਾਊਗਾ। ਇਸ ਕਰਕੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਇਸ ਟਾਈਮ ਸੱਤ ਵੱਜ ਗਏ ਆ। ਚਲੋ ਸੇਵਾ ਆ ਬਾਬੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਆ ਬਾਬਾ ਜੀ ਸੇਵਾ ਕਰਨ ਦੇ।
ਚਲੋ ਜੀ, ਛਕੋ ਜੀ, ਛਕੋ। ਅਰੇ ਸਾਡਾ ਕਿੱਥੇ ਭੱਲਿਆ।
ਬਾਬੇ ਲੈ ਆਏ ਹੁਣ ਸਬਜ਼ੀ, ਸਬਜ਼ੀ ਦੇ ਨਾਲ ਰੋਟੀ ਖਾਂਦੇ ਆ। ਸਬਜ਼ੀ ਵਰਤਾ ਰਹੇ ਬਾਬੇ ਹੁਣ।
ਤੁਹਾਡੇ ਬਾਬਾ ਜੀ ਨੇ ਜੇ ਖਾਣੀ ਹੋਵੇ ਤੇ ਹਨਾ।
ਤੂੰ ਖਾ ਲਈ ਮੰਮੀ ਰੋਟੀ? ਗੁਰਦਾਸਪੁਰ ਵਾਲੇ ਰਾਤ ਨੂੰ ਘੱਟ ਖਾਂਦੇ ਆ। ਮੈਨੂੰ ਬਾਬਾ ਸਵਾਇਆ ਪਾਇਓ ਸਬਜ਼ੀ, ਸਬਜ਼ੀ ਸਵਾਇਆ ਪਾਇਓ। ਨਹੀਂ ਨਹੀਂ, ਸਵਾਇਆ ਪਾਇਓ ਸਬਜ਼ੀ। ਬਸ ਬਹੁਤ। ਇੱਧਰ ਆ ਗਈ ਜੇ ਗੋਭੀ ਦੀ ਸਬਜ਼ੀ ਨਾਲ ਮਿੱਸੇ ਪਰੌਂਠੇ। ਨਾਲ ਆ ਗਏ ਫੁਲਕੇ। ਬਸ ਬਾਬਾ ਜੀ ਫਤਿਹ। ਹੁਣ ਛਕੀ ਆਪਾਂ ਪ੍ਰਸ਼ਾਦਾ, ਨਾਲ ਬਾਬਿਆਂ ਪਾਤੇ ਚੌਲ, ਚੌਲ ਗੋਭੀ ਤੇ ਮਿੱਸੇ ਪ੍ਰਸਾਦੇ ਨਾਲ ਅਚਾਰ, ਮਿਰਚ ਦਾ ਅਚਾਰ। ਤੇ ਇਹ ਆਪਾਂ ਲੱਗੇ ਛਕਣ ਹੁਣ। ਬਹੁਤ ਸਵਾਦ।
ਸਬਜ਼ੀ ਬਹੁਤ ਸਵਾਦ ਬਣਾਈ ਬਾਬਿਆਂ ਨੇ। ਆ ਬਾਬੇ ਕੀ ਲੈ ਆਏ ਹੁਣ ਸੇਬ। ਹੁਣ ਵਾਹਿਗੁਰੂ ਜੀ ਖਾਣ ਵਾਸਤੇ ਆ ਗਿਆ ਗੁੜ। ਚਲੋ ਇਸ ਟਾਈਮ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਵਾ ਤੇ ਰੇਲਵੇ ਸਟੇਸ਼ਨ ਆਇਆ ਵਾ ਮਿਰਜ਼ਾਪੁਰ। ਤੇ ਇਸ ਟਾਈਮ ਟ੍ਰੇਨ 'ਚ ਸਾਰੇ ਸੁੱਤੇ ਪਏ ਆ, ਆਪਾਂ ਵੀ ਲੱਗੇ ਸੌਣ। ਤੇ ਹੁਣ ਮਿਲਾਂਗੇ ਕੱਲ੍ਹ ਸਵੇਰੇ ਵਲੌਗ ਦੇ ਵਿੱਚ। ਸਾਰਿਆਂ ਨੂੰ ਗੁੱਡ ਨਾਈਟ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।